ਜੀਤ ਘਰ ਕਿਹੜੇ ਪਿੰਡ ਦੇ ਰਹੇ ਨਾਲ ਕੋਕਰੀ ਕਲਾਂ ਦੇ ਤੁਹਾਡੀ ਰਿਸ਼ਤੇਦਾਰ ਚੁਕ ਤੁਹਾਡੀ ਭਤੀ ਜੀ ਗਈ ਵੀ ਹੈ ਆਸਟ੍ਰੇਲੀਆ ਦੇ ਵਿੱਚ ਉੱਥੇ ਉਹ ਮੈਂਬਰ ਬਣੇ ਨੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੋ ਰਿਹਾ ਸਾਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਆ ਬਹੁਤ ਜ਼ਿਆਦਾ ਸਾਨੂੰ ਉਹ ਮਹਿਸੂਸ ਹੁੰਦਾ ਹੋਏ ਬਹੁਤ ਖੁਸ਼ੀ ਬਹੁਤ ਆ ਹਾਂ ਜਿਹੜੇ ਬਾਹਰ ਨੇ ਦੇਖਦੇ ਵਿੱਚ ਨੌ ਉੱਚਾ ਕੀਤਾ ਵਾ ਪੰਜਾਬ ਦਾ ਨਾਮ ਉੱਚਾ ਕੀਤਾ ਘਰ ਦਾ ਨਾਮ ਉੱਚਾ ਕੀਤਾ ਆ ਦੇ ਮਾਪਿਆਂ ਤੇ ਦਾ ਨਾਮ ਉੱਚਾ ਕੀਤਾ ਵਾ ਦੇਸ਼ ਦਾ ਨਾਮ ਉੱਚਾ ਕੀਤਾ ਬਹੁਤ ਜਿਆਦੇ ਜਿਲੇ ਦਾ ਨਾਮ ਉੱਚਾ ਕੀਤਾ ਬਹੁਤ ਜਿਆਦੇ ਮਾਣ ਆ ਸਨ ਕਹਿੰਦੇ ਧੀਆ ਜਿਹੜੀਆਂ ਹੁੰਦੀਆਂ ਘਰ ਦੀ ਸ਼ਾਨ ਹੁੰਦੀਆਂ ਉਹਨਾਂ ਪੂਰੇ ਦੇਸ਼ ਦੀ ਸ਼ਾਨ ਬਣ ਗਈਆਂ ਨੇ ਹਾਂਜੀ ਫੇ ਤੁਹਾਡੇ ਕੋ ਪਿੰਡ ਵਾਲੇ ਵਧਾਈ ਵੀ ਦੇ ਨਾ ਰਹੇ ਹਾਂ ਬਹੁਤ ਬਹੁਤ ਜੀ ਬਹੁਤ ਵਧਾਈਆਂ ਦਿੰਦੇ ਆ ਸਾਰੇ ਸਾਰੇ ਵਧਾਈਆਂ ਦੇ ਦਿੰਦੇ ਆ ਕਿ ਸਭ ਦਾ ਮੂੰਹ ਮਿੱਠਾ ਕਰਾਈਦਾ ਵਾ ਤੇ ਸਾਨੂੰ ਬਹੁਤ ਖੁਸ਼ੀ ਆ ਬਹੁਤ ਉਹਨੇ ਮਾਣ ਵਧਾਇਆ ਪਿੰਡ ਦੇ ਵਿੱਚ ਬਹੁਤ ਜਿਆਦੇ ਖੁਸ਼ੀ ਆ ਉਹਨਾਂ ਦੇ ਪਰਿਵਾਰਕ ਵੇਮਤ ਵਿੱਚ ਤੇ ਉਹਨਾਂ ਦਾ ਜਿਹੜਾ ਸੁਭਾਸੀ ਕਿਸ ਤਰ੍ਹਾਂ ਦਾ ਸੁਭਾਸੀ ਉਹਨਾਂ ਸ਼ੁਰੂ ਤੇ ਬਚਪਨ ਸੁਭਾਅ ਉਹਦਾ ਪਹਿਲਾਂ ਤੋਂ ਨਰਮ ਸੀਗਾ ਜੀ ਪਹਿਲਾਂ ਤੋਂ ਹੀ ਨਿੱਕੀ ਹੁੰਦੀ ਤੋਂ ਹੀ ਉਹਦਾ ਸੁਭਾਅ ਨਰਮ ਸੀ ਦੇ ਕਿਸੇ ਨੇ ਮਾੜੀ ਜੀ ਗੱਲ ਕਹਿਣੀ ਰੋਂਦੀ ਵਾਲਾ ਸੇਥੀ ਸੀ ਨਰਮ ਕਰਕੇ ਉਹਦਿਆਂ ਨੇ ਰੋਣ ਲੱਗ ਜਾਣਾ ਤੇ ਜਾਨੀ ਸੁਭਾਅ ਬਹੁਤ ਨਰਮਾ ਗੱਲ ਦੀ ਸਹਿਣ ਸਿਕਤਾ ਬਹੁਤ ਜ਼ਿਆਦਾ ਸੀ ਉਹਦੇ ਕੋਲੇ ਆਈ ਨਹੀਂ ਸੀਗੀ ਬਈ ਮਤਲਬ ਉਧਰ ਉਧਰ ਕੋਈ ਗੱਲ ਨਹੀਂ ਸੀ ਕਰਦੀ ਗੱਲ ਨੂੰ ਸੰਕੋਚ ਕੇ ਰੱਖਦੀ ਸੀ ਬਹੁਤ ਵਧੀਆ ਸੀ ਤੇ ਤੁਸੀਂ ਕੀ ਵੈਸੀ ਦੇਣਾ ਚਾਹੂਗੇ ਡਿਟੇਲ ਲੋਕ ਜਿਹੜੇ ਬੱਚਿਆਂ ਨੂੰ ਲੜਕਿਆਂ ਦੇ ਬਰਾਬਰ ਨਹੀਂ ਸਮਝਦੇ ਕੀ ਕਹਿਣਾ ਚਾਹੂਗਾ ਬਸ ਇਹੀ ਕਹਿੰਨੇ ਆ ਬਈ ਸਭ ਨੂੰ ਧੀਆਂ ਨੂੰ ਬਰਾਬਰ ਹਿੱਸਾ ਦੇਣਾ ਚਾਹੀਦਾ ਵਾ ਮਤਲਬ ਮਾਣ ਪ੍ਰਾਪਤ ਹੋਣਾ ਚਾਹੀਦਾ ਧੀਆਂ ਹੀ ਨਾ ਉੱਚਾ ਕਰਦੀਆਂ ਵਾ ਧੀਆਂ ਲਈ ਬਹੁਤ ਜਣੀ ਸਾਰੇ ਮਾਪਿਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ ਵੀ ਮੇਰੀ ਧੀ ਬਹੁਤ ਲੈਕ ਆ ਤੇ ਬਈ ਪਿਆਰ ਦੇਣਾ ਪੂਰਾ ਚਾਹੀਦਾ ਸਾਡੇ ਪਿੰਡ ਦੀ ਕੁੜੀ ਮੇਰੇ ਤਾਇਆ ਜੀ ਦੀ ਬੇਟੀ ਤਲਵਿੰਦਰ ਕੌਰ ਉਹਨੇ ਵਿਕਟੋਰੀਆ ਦੇ ਵਿੱਚ ਕੌਂਸਲ ਚੋਣਾਂ ਦੇ ਵਿੱਚ ਜਿਹੜੀ ਮੈਂਬਰ ਹਾਸਲ ਕੀਤੀ ਹੈ ਮੈਂਬਰ ਬਣੀ ਹੈ ਚੋਣਾਂ ਜਿੱਤ ਕੇ ਜਿਹਦੀ ਕੇ ਆ ਚਾਰੇ ਪਾਸੋਂ ਸਲਾਗਾ ਹੋ ਰਹੀ ਹੈ ਬਹੁਤ ਦੂਰੋਂ ਦੂਰੋਂ ਫੋਨ ਆ ਰਹੇ ਆ ਚੈਨਲ ਵਾਲਿਆਂ ਦੇ ਫੋਨ ਆ ਰਹੇ ਆ ਵਧਾਈਆਂ ਦੇ ਰਹੇ ਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਆ ਕਿਉਂਕਿ ਕਾਮ ਪਰਿਵਾਰ ਚੋਂ ਉੱਠ ਕੇ ਇੱਕ ਕੁੜੀ ਆ ਜਿਹੜੀ ਆਪਦੇ ਪਰਿਵਾਰ ਨੂੰ ਵੀ ਸਾਂਭਦੀ ਆ ਆਪਦੇ ਬੱਚਿਆਂ ਨੂੰ ਵੀ ਸਾਂਭਦੀ ਆ ਫਿਰ ਉਹ ਵਿਦੇਸ਼ ਜਾ ਕੇ ਉੱਥੋਂ ਦੇ ਸਿਸਟਮ ਦੇ ਮੁਤਾਬਕ ਰਹਿ ਕੇ ਆਪਦਾ ਘਰ ਸੰਭਾਲ ਕੇ ਆਪ ਦਾ ਸਾਰਾ ਮਤਲਬ ਸੈਟਿੰਗ ਕਰਕੇ ਫਿਰ ਸਮਾਸੀ ਵੀ ਕੰਮ ਵੀ ਕਰਦੀ ਆ ਤੇ ਉਸ ਤੋਂ ਬਾਅਦ ਫਿਰ ਉਹ ਇਸ ਤਰ੍ਹਾਂ ਦਾ ਜਿਹੜਾ ਅਹੁਦਾ ਹਾਸਲ ਕਰਦੀ ਆ ਤੇ ਬਹੁਤ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਕਦੇ ਸੋਚਿਆ ਸੀ ਕਿ ਐਦਾਂ ਬੇਟੀ ਆ ਆਪਣੀ ਜਿਹੜੀ ਦੇਸ਼ ਦੇ ਵਿੱਚ ਮੈਂਬਰ ਚੁਣੀ ਜਾਊਗੀ ਕਦੇ ਸੋਚਿਆ ਸੀ ਬਿਲਕੁਲ ਜੀ ਸੁਪਨੇ ਬੱਚੇ ਵੀ ਨਹੀਂ ਸੋਚਿਆ ਸੀਗਾ ਵੀ ਇਸ ਤਰ੍ਹਾਂ ਵਿਦੇਸ਼ ਦੀ ਧਰਤੀ ਤੇ ਜਾ ਕੇ ਸਾਡੇ ਬੱਚੇ ਪਹਿਲੀ ਗੱਲ ਤਾਂ ਜਾਣਵਾਰੇ ਸੋਚਿਆ ਸੀ ਵੀ ਵਿਦੇਸ਼ ਜਾਵਾਂਗੇ ਕਿਉਂਕਿ ਤਲਵਿੰਦਰ ਹੋਂਡ ਦੇ ਮਨ ਵਿੱਚ ਵੀ ਕਿਤੇ ਕਿਤੇ ਕਿਤਨਾ ਕਿਤੇ ਸੀਗਾ ਜਦੋਂ ਛੋਟੇ ਹੁੰਦੇ ਸੀਗੇ ਰੁਚੀ ਸੀਗੀ ਵਿਦੇਸ਼ ਜਾਣ ਦੀ ਪਰ ਘਰ ਦੀ ਹਾਲਤ ਦੇਖ ਕੇ ਉਹਨਾਂ ਨੂੰ ਨਹੀਂ ਲੱਗਦਾ ਸੀ ਵੀ ਅਸੀਂ ਜਾ ਸਕਾਂਗੇ ਬਾਹਰ ਇੱਛਾ ਬਹੁਤ ਸੀਗੀ ਪਰ ਉਹ ਕੁਦਰਤ ਨੇ ਇਹੋ ਜਿਹੇ ਹਾਲਾਤ ਬਣਾਏ ਬਹੁਤ ਵਧੀਆ ਪਰਿਵਾਰ ਮਿਲਿਆ ਸਾਰਾ ਪਰਿਵਾਰ ਉਹਨਾਂ ਦੇ ਯਤਨਾਂ ਰਾਹੀਂ ਉਹਨਾਂ ਨੇ ਬਾਪ ਦਾ ਵਿਦੇਸ਼ ਪਹੁੰਚ ਕੇ ਵਿਦੇਸ਼ ਪਹੁੰਚਣ ਤੋਂ ਬਾਅਦ ਫਿਰ ਉਹਨਾਂ ਨੇ ਜੋ ਮਿਹਨਤ ਕੀਤੀ ਜੋ ਸਟਰਗਲ ਕੀਤੀ ਆ ਉਹ ਅੱਜ ਸਾਰੇ ਜੱਗ ਦੇ ਸਾਹਮਣੇ ਆ ਕੋਈ ਪਰਿਵਾਰਕ ਮੈਂਬਰ ਵੀ ਹੈਗਾ ਪੋਲੀਟੀਕਲ ਲਾਈਨ ਦੇ ਵਿੱਚ ਮਸ਼ੌਕਰ ਦੀ ਗੱਲ ਜਰੀਏ ਦਾ ਨਾ ਜੀ ਮਸ਼ੌਕਰ ਸਾਡੇ ਨਾਲ ਇੱਥੇ ਨਾ ਉਹਨਾਂ ਦਾ ਸਾਰੇ ਪਰਿਵਾਰ ਚ ਕੋਈ ਪੋਲੀਟੀਕਲ ਲਾਈਨ ਦੇ ਵਿੱਚ ਸਾਡਾ ਕੋਈ ਵੀ ਮੈਂਬਰ ਨਹੀਂ ਅਜੇ ਤੱਕ ਪਹਿਲਾਂ ਆ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਏ ਤੁਹਾਨੂੰ ਬਹੁਤ ਵਧੀਆ ਜੀ ਬਹੁਤ ਜਿਆਦਾ ਮਾਣ ਵਾਲੀ ਗੱਲ ਆ ਬਹੁਤ ਖੁਸ਼ੀ ਆ ਸਾਨੂੰ ਚਾਰੇ ਪਾਸੇ ਜਿਹੜੀ ਸਾਨੂੰ ਸਲਾਹਤ ਮਿਲ ਰਹੀ ਆ ਕਿਉਂਕਿ ਸਾਡੀ ਧੀ ਆ ਆਪਣੀ ਸਾਡੀ ਭੈਣ ਆ ਮੇਰੀ ਮੇਥੋਂ 2 ਸਾਲ ਵੱਡੀ ਆ ਇੱਕ 45 ਸਾਲ ਦੀ ਉਮਰ ਦੇ ਵਿੱਚ ਇੱਕ ਬੇਟੀ ਦਾ ਮਤਲਬ ਕਿਥੋਂ ਤੋਂ ਲੈ ਕੇ ਸਫ਼ਰ ਜਿਹੜਾ ਉਥੋਂ ਤੱਕ ਲੈ ਕੇ ਜਾਣਾ ਇਹ ਬਹੁਤ ਮੁਸ਼ਕਲ ਵਾਲੀ ਗੱਲ ਹੁੰਦੀ ਆ ਜਿਹੜਾ ਉਹਨੇ ਤੈਅ ਕੀਤਾ ਸਫ਼ਰ ਇਹ ਜੇ ਪੰਜਾਬ ਦੀ ਭਾਰਤ ਦੇ ਦੇਸ਼ ਦੀ ਆਪਣੇ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਬਾਹਰ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਕਿਵੇਂ ਦੇਖਦੇ ਬਹੁਤ ਜੀ ਬਹੁਤ ਲੱਖਾਂ ਗੁਣਾ ਫਰਕ ਆ ਇੱਥੋਂ ਦੀ ਰਾਜਨੀਤੀ ਇੱਕ ਦੂਜੇ ਠੱਬੀਆਂ ਲਾਉਣ ਵਾਲੀ ਰਾਜਨੀਤੀ ਆ ਇੱਥੇ ਜੋ ਵਧੀਆ ਸਮਾਜ ਵਾਸਤੇ ਚਿਹਰੇ ਆ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਪਰ ਉੱਥੇ ਜੋ ਸਮਾਜ ਵਾਸਤੇ ਕੁਝ ਕਰਦੇ ਆ ਜੇ ਇਹਨਾਂ ਨੇ ਕੋਈ ਸਮਾਜ ਵਾਸਤੇ ਕੀਤਾ ਤਾਂ ਇਹਨਾਂ ਨੂੰ ਲੋਕਾਂ ਨੇ ਅੱਗੇ ਆਉਣ ਵਾਸਤੇ ਰਾਹ ਦਿੱਤਾ ਉੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਪਰ ਇੱਥੋਂ ਦੀ ਆਪਣੀ ਜਿਹੜੀ ਰਾਜਨੀਤੀ ਆ ਉਹ ਇਸ ਲੈਵਲ ਦੀ ਨਹੀਂ ਜੀ ਇਹੋ ਜੀ ਉਥੋਂ ਦੀ ਰਾਜਨੀਤੀ ਮੈਂ ਸਮਝਦਾ ਹਾਂ ਕੀ ਸੰ냔 ਦਿਓਗੇ ਉਹਨਾਂ ਮਾਪਿਆਂ ਨੂੰ ਜਿਹੜੇ ਮਾਪੇ ਅੱਜ ਵੀ ਧੀਆਂ ਦੇ ਵਿੱਚ ਵਿਤਕਰਾ ਕਰਦੇ ਆ ਜਿਹੜੇ ਮਾਪੇ ਧੀਆਂ ਤੇ ਪੁੱਤਾਂ 'ਚ ਵਿਤਕਰਾ ਕਰਦੇ ਆ ਜੀ ਮੈਂ ਸਮਝਦਾ ਉਹ ਮਾਪਿਆਂ ਤੋਂ ਵੱਧ ਜਿਹੜਾ ਹੈਗਾ ਮਤਲਬ ਇਹ ਸਮਾਜ ਦਾ ਨੁਕਸਾਨ ਨਹੀਂ ਕਰ ਸਕਦਾ ਕੋਈ ਕਿਉਂਕਿ ਸਮਾਜ ਦਾ ਅੱਧਾ ਜੇ ਸਾਡੀਆਂ ਜਿਹੜੀਆਂ ਔਰਤਾਂ ਵਾਂ ਜੇ ਇਹਨਾਂ ਨੂੰ ਬਰਾਬਰ ਮੌਕੇ ਨਹੀਂ ਮਿਲਣਗੇ ਪੁੱਤਾਂ ਦੇ ਬਰਾਬਰ ਅੱਗੇ ਵਧਣ ਦੇ ਸਾਇ ਕੋਸ਼ਿਸ਼ ਨਹੀਂ ਕਰ ਸਕਣਗੇ ਆ ਅਸੀਂ ਇਹ ਜਿਹੜੀ ਆਧੀ ਤਾਕਤ ਹੈ ਜਿਹੜੀ ਇਹਨੂੰ ਇੱਕ ਬਲੌਕ ਕਰਕੇ ਰੱਖ ਦਿੰਨੇ ਆ ਇਸ ਕਰਕੇ ਮੈਂ ਚਾਹੁੰਨਾ ਵੀ ਮਾਪਿਆਂ ਨੂੰ ਧੀਆਂ ਨੂੰ ਬਰਾਬਰ ਹੱਕ ਦੇਣੇ ਚਾਹੀਦੇ ਆ ਤੇ ਉਹਨਾਂ ਨੂੰ ਖੁੱਲ੍ਹ ਕੇ ਜਿਉਣ ਦੀ ਜਿਹੜੀ ਆ ਉਹਨਾਂ ਨੂੰ ਮਤਲਬ ਆਜ਼ਾਦ ਦੇਣੀ ਚਾਹੀਦੀ ਆ ਉਹਨਾਂ ਦੇ ਕਿਸੇ ਵੀ ਕੰਮ ਤੇ ਪ੍ਰਸ਼ਨ ਚੈਨ ਨਹੀਂ ਲੈਣਾ ਚਾਹੀਦਾ ਵੀ ਇਹ ਆ ਪਹਿਨਦੀ ਆ ਇਹ ਆ ਖਾਂਦੀ ਆ ਇੱਥੇ ਜਾਂਦੀ ਆ ਬਿਲਕੁਲ ਜਿਹੜੀਆਂ ਉਹ ਛਕੀ ਨਜ਼ਰਾਂ ਨਾਲ ਨਹੀਂ ਦੇਖਣਾ ਚਾਹੀਦਾ ਬੱਚਿਆਂ ਨੂੰ ਬਿਲਕੁਲ ਆਪਦੇ ਪੁੱਤਾਂ ਵਾਂਗੂ ਧੀਆਂ ਨੂੰ ਪੁੱਤਾਂ ਦੇ ਬਰਾਬਰ ਸਮਝਣਾ ਚਾਹੀਦਾ ਬੇਸ਼ੱਕ ਹਾਲਤ ਹੁਣ ਬਦਲ ਹਾਲਾਤ ਬਦਲੇ ਹੋਏ ਆ ਲੋਕਾਂ ਨੂੰ ਚੇਤ ਪਰ ਫੇਰ ਵੀ ਸਮਾਜ ਹਜੇ ਸਾਡਾ ਉਨਾ ਹਾਨ ਦਾ ਨਹੀਂ ਹੋਇਆ ਜਿੰਨਾ ਸਮੇਂ ਦੇ ਸਾਬ ਨਾਲ ਹੋਣਾ ਚਾਹੀਦਾ